ਲਓ ਵੀ ਗੱਡੀ ਰੈਡੀ ਆ। ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਸਾਡੇ ਨਾਲ ਸੂਬੇਦਾਰ ਸਾਹਿਬ, ਬਹੁਤ ਵੱਡੇ ਬਿਜ਼ਨਸਮੈਨ, ਨਹੀਂ ਨਹੀਂ ਸਹੀ ਗੱਲ ਆ, ਵੱਡੇ ਬਿਜ਼ਨਸਮੈਨ ਅੱਜ ਸਾਡੇ ਨਾਲ ਆ। ਸਾਨੂੰ ਅੱਜ ਸਮਾਂ ਸੁਭਾਗ ਪ੍ਰਾਪਤ ਹੋਇਆ ਇਹਨਾਂ ਨਾਲ ਦੋ ਘੜੀਆਂ ਸਮਾਂ ਬਤੀਤ ਕਰਨ ਦਾ। ਵੈਸੇ ਤਾਂ ਟਾਈਮ ਹੈ ਨਹੀਂ ਇਹਨਾਂ ਕੋਲੇ, ਪਰ ਅਸੀਂ ਭਾਗਾਂ ਵਾਲੇ ਆਪਦੇ ਆਪ ਨੂੰ ਕਰਮਾਂ ਵਾਲੇ ਸਮਝਦੇ ਹਾਂ ਵੀ ਜਿਹੜਾ ਸਾਨੂੰ ਅੱਜ ਇਸ ਬੰਦੇ ਨਾਲ ਮਿਲਣ ਦਾ ਮੌਕਾ ਮਿਲਿਆ। ਤੇ ਨਾਲ ਸਾਡੇ ਵੀਰ ਚੱਲ ਗਏ ਸਰ, ਰੈਡੀ ਹੋ?
ਹਾਂਜੀ ਸਰ, ਪੂਰਬ ਜੀ ਤਿਆਰ।
ਤੇ ਚੱਲੇ ਆ ਜੀ ਜਲੰਧਰ, ਕੰਮ ਆ ਕੋਈ ਜ਼ਰੂਰੀ। ਤੇ ਰਤਨੇ ਨੂੰ ਲੈਣਾ ਆਪਾਂ ਬਾਘੇ ਪੁਰਾਣੇ ਤੋਂ, ਰਤਨ ਸਿੰਘ ਨੂੰ ਬਾਘੇ ਪੁਰਾਣੇ ਤੋਂ ਚੱਕਦੇ ਆ।
ਹੈਲੋ, ਹਾਂ ਹਾਂ, ਆਉਣੇ, ਚਲ ਫੇਰ ਆਵਾਂਗੇ।
ਤੇ ਬਣੇ ਰਹੋ ਜੇ ਨਾਲ, ਫਿਰ ਅੱਜ ਵਿਖਾਉਣੇ ਆ ਤੁਹਾਨੂੰ ਮਾਹੌਲ ਅੱਜ ਦਾ।
ਤੁਰ ਪਏ।
ਹੁਣ ਵੀਰੇ ਭਗਵੰਤ ਮਾਨ ਦੀ ਖੁੱਲ੍ਹ ਹੀ ਦਿੱਤੀ ਗਈ ਸੀ।
ਲੈ ਵੀ ਆ ਜਾ ਹੁਣ ਵਿਚਾਲੇ, ਥੱਲੇ ਆਉਣਾ ਕਿਸੇ ਦੇ।
ਆ
ਆ ਜਾ ਆ ਜਾ ਆ ਜਾ। ਲਓ ਜੀ ਪ੍ਰਧਾਨ ਸਾਹਿਬ ਆ ਗਏ।
ਕੀ ਹਾਲ ਹੈ ਜੀ? ਠੀਕ ਠਾਕ ਹੋ?
ਠੀਕ ਠਾਕ ਪ੍ਰਧਾਨ ਸਾਹਿਬ?
ਹਾਂਜੀ ਵਧੀਆ ਜੀ, ਤੁਸੀਂ ਦੱਸੋ?
ਦਵਾਤੀਆਂ ਐਕਟਿਵਾ?
ਹਾਂ ਹਾਂ,
ਕਿਉਂ ਕੰਮ ਬਹੁਤ ਰਹਿੰਦੇ ਪ੍ਰਧਾਨ ਸਾਹਿਬ ਨੂੰ, ਐਕਟਿਵਾ ਐਕਟਿਵਾ ਦਵਾਉਣੀ ਆ, ਲੈਣੀ ਆ। ਤੁਸੀਂ ਵੀ ਦੱਸਿਓ, ਤੁਹਾਨੂੰ ਵੀ ਦਵਾ ਦੂਗਾ। ਲੈ ਵੀ ਮਿੱਤਰੋ ਵੇਖੋ ਤੁਸੀਂ, ਫਿਰ ਕਹਿਣਾ ਵੀ ਰੱਬ ਦੀ ਕੀਤੀ ਆ ਯਾਰ। ਰੱਬ ਇੱਥੇ ਹੁਣ ਦੱਸੋ ਕੀ ਕਰੂਗਾ? ਵੇਖੋ ਤੁਸੀਂ, ਬਾਤਾਂ ਪਾਉਂਦਾ ਸੜਕ ਨਾਲ, ਆਊਟਸਾਈਡ ਕੱਢੂਗਾ। ਬਹੁਤ ਜ਼ਿਆਦਾ ਤੇਜ਼ ਜਾ ਰਹੇ ਮੁੰਡੇ, ਅਸੀਂ ਬਹੁਤ ਟਾਈਮ ਦੇ ਫੋਲੋ ਕਰ ਰਹੇ ਇਹਨਾਂ ਨੂੰ। ਮੇਰੇ ਨਾਲ ਸਾਡੇ ਪ੍ਰਧਾਨ ਸਾਹਿਬ ਆ, ਉਹ ਸੀਰੀਅਸ ਹੋ ਗਏ ਵੇਖ ਕੇ। ਆਹ ਵੇਖੋ, ਦੱਸੋ ਇਹ ਕੋਈ ਕਾਨੂੰਨ ਆ ਯਾਰ? ਇਹ ਬਹੁਤ ਮਾੜਾ ਕੰਮ ਆ, ਬਹੁਤ ਜ਼ਿਆਦਾ ਬਾਈ। ਦੋ ਮੁੰਡੇ ਆ, ਪਤਾ ਨਹੀਂ ਕੀ ਮਜਬੂਰੀ ਵਿਚਾਰਿਆਂ ਦੀ ਕੀ ਆ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਮਜਬੂਰੀ ਤਾਂ ਕੋਈ ਨਹੀਂ, ਲੱਛਣ ਕਰਦੇ ਆ ਹੁਣ ਹੌਲੀ ਕਾਹਤੋਂ।
ਲਓ ਜੀ, ਉਹ ਆ ਗਿਆ ਸਾਹਮਣੇ ਜਲੰਧਰ ਦੂਰਦਰਸ਼ਨ ਕੇਂਦਰ।
ਬਾਈ, ਆਹ ਸਕੂਟਰੀ ਵਾਈਟ ਜਿਹੜੀ ਪਹਿਲਾਂ ਸੀ ਕਢਾਈ ਸੀ, ਦੇਖ ਲੈ ਕਿ ਕਰਾਂ ਨੂੰ।
ਹੁਣ ਤੁਸੀਂ ਦੇਖ ਰਹੇ ਹੋ।
ਇਹਨੂੰ ਫੋਨ ਕਰ ਦਿਓ ਬਸ, ਰੀਅਲ ਹੀ ਵੇਖਾਂਗੇ ਹੁਣ।
ਵੇਖੋ ਮਿੱਤਰੋ, ਜਿਹੜੇ ਐਂਟੀਨੇ ਚੱਲਦੇ ਹੁੰਦੇ ਸੀ, ਆਪਾਂ ਇੱਥੋਂ ਵੇਖਦੇ ਹੁੰਦੇ ਸੀ ਚੱਲਦੇ, ਖਬਰਾਂ ਜਲੰਧਰ ਵਾਲੀਆਂ, ਸਟਾਰ ਨਾਈਟ, ਲਿਸ਼ਕਾਰਾ।
ਬਾਈ ਇਹ ਜਲੰਧਰ ਆ ਗਏ ਸੀਗੇ ਜੀ, ਇਹ ਜਲੰਧਰ ਆ ਗਏ ਸੀ ਬਾਈ।
ਬੂਟੇ ਆਇਓ।
ਉਹ ਮੈਂ ਕਿਹਾ ਇਹ- ਇਹਨੇ ਗੱਡੀ ਵੀ ਲੈਣੀ ਸੀ, ਉਹ ਵੇਖ ਆਈ, ਮੈਂ ਕਿਹਾ ਆਹ ਤਾਂ ਲੈ ਦਈਏ ਇਹਨੂੰ ਯਾਰ।
ਇੱਧਰਲੀ ਸਹੀ ਹੈ ਮੇਰੇ ਹਿਸਾਬ ਨਾਲ।
ਉਹਦਾ ਬਾਈ ਮੇਰੇ ਕੰਮ ਬਹੁਤ ਆ।
ਇਹਨਾਂ ਨੇ ਦੋਵਾਂ ਨੇ ਲੈਣੀ ਆ। ਉਹ ਪਰਲੀ ਸਕੋਡਾ ਕਹਿੰਦਾ ਟਾਇਰ ਮੇਰੇ ਕੋਲ ਹੈਗੇ ਘਰੇ।
ਆਹ ਗੱਡੀ ਸਹੀ ਆ, ਲੈ ਲਓ।
ਕਹੋ ਤੂੰ ਵੀ ਛੱਡੀ ਜਾ, ਨਾਲ ਹੀ ਲੱਗੀ ਖੜੀ ਆ।
ਅੱਜ ਗੱਡੀ ਲੈ ਕੇ ਜਾਣਾ ਫਿਰ?
ਅੱਜ ਬਈ ਸੌਦੇ ਤਿੰਨ ਕਰਨੇ, ਇੱਕ ਨਹੀਂ।
ਅੱਛਾ,
ਅੱਜ ਕੰਮ ਵੱਡਾ ਹੀ ਆ, ਚੌਥਾ ਤੇਰਾ ਸੌਦਾ, ਤਿੰਨ ਸਾਡੇ ਆ, ਚੌਥਾ ਤੇਰਾ।
ਡਿੱਗੀ ਭਰੀ ਅੱਜ ਪੈਸਿਆਂ ਦੀ ਭੈਣ।
ਹਾਂ, ਤੇ ਅੱਜ ਦਿਨ ਕੋਈ ਚੰਗਾ ਚੜੇ ਹੈ।
ਰਤਨ ਨੂੰ ਕਿਹੜੀ ਦਵਾ ਲਈ? ਰਤਨ ਨੂੰ ਨੋਵਾ ਦਵਾ ਦਈਏ।
ਨੋਵਾ ਨਹੀਂ, ਇਹ ਤਾਂ ਬਾਈ ਇਹ ਸੋਚ ਰਹੇ ਆ ਜੇ ਇਹਦੀ ਨਾ ਗੱਡੀ ਪਾਉਣੀ ਆ।
ਨੋਵਾ ਤਾਂ ਨਹੀਂ, ਮੇਰੇ ਸਟੈਂਡਰਡ ਦੇ ਹਿਸਾਬ ਨਾਲ ਨੋਵਾ ਛੋਟੀ ਆ ਯਾਰ।
ਇਹਨੂੰ ਬਾਈ ਇਹ ਥੋੜੇ ਦਿਨਾਂ ਨੂੰ ਨਾ, ਥੋੜੇ ਦਿਨਾਂ ਨੂੰ ਮੈਂ ਚੰਡੀਗੜ੍ਹ ਲੈ ਕੇ ਆਉਂਗਾ ਇਹਨੂੰ।
ਨਹੀਂ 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 ਮੇਰੇ ਸਟੈਂਡਰਡ ਦੇ ਹਿਸਾਬ ਨਾਲ ਨੋਵਾ ਛੋਟੀ ਆ ਯਾਰ।
ਨਹੀਂ, ਨੋਵਾ ਤਾਂ ਠੀਕ ਆ, ਪਰ ਤੈਨੂੰ
ਆਪਾਂ ਨੂੰ ਛਾਂ ਨਹੀਂ ਮਿਲਣੀ ਮੁੜ ਕੇ ਖੜਨ ਨੂੰ ਕਿਤੇ।
ਨਹੀਂ ਆਵੇ ਆ ਕੇ ਬਾਈ ਨੂੰ ਪਤਾ ਲੱਗ ਜਾਣਾ।
ਇੱਥੇ ਖੜ ਜੋ। ਸੇ ਭਾਜੀ
ਸੁਖ ਤਾਂ
ਆ ਬੈਠੇ ਭੁੱਖੇ ਤੇ ਆਏ। ਉਹ ਵਾਸੀਆਂ
ਉਹ ਇੱਕ ਐਕਟਿਵਾ ਐਕਟਿਵਾ ਖੜੀ ਆ, ਨਾਲ ਉਹਦੇ ਬਰੀਜਾ ਖੜੀ ਆ, ਤੇ ਇੱਕ ਆ ਜਿਹੜੀ ਆਈ ਟਵੰਟੀ ਤੇ ਗਏ ਸੀ ਉਹ ਜੀ।
ਟਰੈਕਟਰ ਵੀ ਲੈ ਆਂਦੀ, ਬਰੀਜਾ ਵੀ ਲੈ ਆਂਦੀ।
ਸਾਰੀਆਂ ਲੈ ਜਾਂਦੀਆਂ।
ਦੱਸੋ।
ਮਸ਼ਰੂਮ ਤਾਂ ਹੈ।
ਭੈਣ ਜਦੋਂ ਸੁਧਾਰਾ ਲੈ ਕੇ ਆਏ ਆ ਰੋਟੀਆਂ। ਮੇਰੇ ਸਾਲੇ ਬੈਠੇ ਆਏ ਖਾਂਦੇ, ਸੁਧਾਰਾ ਲੈ ਕੇ ਆਏ ਹੁੰਦੇ। ਸਾਰਾ ਜਲੰਧਰ ਗਾਹਤਾ ਕਹਿੰਦੇ ਤੇ ਐਕਟਿਵਾ ਕਹਿੰਦੇ ਖਰੀਦੀ ਆ ਕੇ ਬਾਘੇ ਪੁਰਾਣਿਓ। ਕਹਿੰਦੇ ਵੀ ਸਾਰਾ ਜਲੰਧਰ ਗਾਹਿਆ ਆਂਦਾ, ਉੱਥੋਂ ਪਸੰਦ ਨਹੀਂ ਆਈਆਂ ਤੇ ਪਸੰਦ ਆਈ ਆ ਕੇ ਕਿੱਥੋਂ ਰਤਨੇ?
ਬਾਗੇ ਪੁਰਾਣੇ ਸਿੰਘ ਵਾਲਿਆਂ ਤੋਂ।
ਹਾਂ, ਕਹਿੰਦੇ ਮੁੜ ਘੁੱਟ ਕੇ ਖੋਤੀ ਬੋਹੜ ਥੱਲੇ।
ਉਦੋਂ ਮੈਂ ਕਿਹਾ ਸੀ ਬਾਘੇ ਪੁਰਾਣੇ ਖੜ ਜਾਓ, ਕਹਿੰਦੇ ਨਹੀਂ ਜਲੰਧਰ ਹੀ ਜਾਣਾ। ਬੂਟਾ ਕਹਿੰਦਾ ਜਲੰਧਰ ਜਾਣਾ।
ਉਹ ਬਾਈ ਆਪਾਂ ਨੂੰ ਪਹਿਲਾਂ ਕਿਸੇ ਨੇ ਕਹਿ ਤਾਂ ਬਣਦੀਆਂ ਉੱਥੇ ਨਹੀਂ ਬਣਦੀਆਂ ਉੱਥੇ।
ਅੱਛਾ, ਨਹੀਂ ਮੰਨਦੀਆਂ ਉੱਥੇ।
ਜੇ ਬਾਈ ਅਸੀਂ ਵਰਤੋਂ ਘੱਟ ਕਰ ਰਹੇ ਹਾਂ, ਜਿਵੇਂ ਅਸੀਂ ਮਤਲਬ ਮਹੀਨੇ 'ਚ ਪੰਜ ਚਾਰ ਦਿਨ ਹੀ ਵਰਤ ਰਹੇ ਹਾਂ, ਫਿਰ ਵੀ ਦੋ ਸਾਲ ਹੀ ਕੱਢੂਗੇ, ਫਿਰ ਕੋਈ ਜ਼ਿਆਦਾ ਟਾਈਮ ਕੱਢੂ ਹੈ।
ਵੱਧ ਕਰ ਵੱਧ ਕਰ।
ਇਹਦੇ ਮਨ ਦਾ ਆਹੀ ਡਾਊਟ ਸੀ, ਕਹਿੰਦਾ ਮੈਂ ਘੱਟ ਚਲਾਉਣੀ ਆ ਯਾਰ, ਮੇਰੀਆਂ ਬੈਟਰੀਆਂ ਖਰਾਬ ਹੋ ਜਾਣਗੀਆਂ। ਮੈਂ ਕਿਹਾ ਨਹੀਂ, ਘੱਟ ਚਲਾਉਣ।
ਇਹਦਾ ਸਿਸਟਮ ਹੀ ਹੋਰ ਆ। ਤੁਸੀਂ ਮੈਨੂੰ ਪੁੱਛੋਗੇ ਕਿੰਨੇ ਕਿਲੋਮੀਟਰ ਚੱਲਦੀ ਹੈ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ। ਉਹਦੀ ਐਨ ਸੀਰੀਜ਼ ਕਰੇਟਾ।
ਹੂੰ
ਨਹੀਂ ਨਹੀਂ ਐਂਡ
ਬੂਟੇ ਪਸੰਦ ਆ?
ਬਾਈ ਹਾਂ, ਵੈਸੇ ਜ਼ਿਆਦਾਤਰ ਮੇਰੀ ਉਹ ਮਨ ਬਦਲਤਾ ਤੂੰ ਕਿ ਇਹੀ ਲਓ, ਆਪਾਂ ਲਵਾਂਗੇ। ਇੱਕ ਮੇਰਾ ਯਾਰ ਆ, ਉਹ ਮੈਨੂੰ ਲਾਰਾ ਜਿਹਾ ਲਾਈ ਜਾਂਦਾ, ਜੇ ਉਹਨੇ ਨਾ ਲਾਰਾ ਲਾਇਆ ਤਾਂ ਫਿਰ ਆਪਾਂ ਹੀ ਲੈ ਲੈਂਦੇ।
ਪਤਾ ਨਹੀਂ ਇੱਧਰ ਦੂਜਾ ਕਹਿੰਦੇ ਕਹਿੰਦੇ ਵੀ ਜੇ ਕੁਝ ਖਾਣਾ ਪੀਣਾ ਨਹੀਂ ਤਾਂ ਵੀ ਕਮਾਈ ਕਾਹਦੇ ਵਾਸਤੇ ਕਰਦੇ ਆ? ਕਹਿੰਦੇ ਜੇ ਕੋਈ ਖਾਣਾ ਪੀਣਾ ਨਹੀਂ, ਕਮਾਈ ਕਾਹਦੇ ਵਾਸਤੇ ਕਰਦੇ ਆ? ਤੇ ਤੜਕੇ ਦਾ ਕਹਿੰਦੇ ਖਾਦਾ ਪੀਤਾ ਕੁਛ ਨਹੀਂਗਾ, ਭੁੱਖੇ ਫਿਰਦੇ ਆ, ਤੇ ਹੁਣ ਮਿਲਕ ਸ਼ੇਕ ਹੀ ਪੀ ਲਈਏ। ਤੇ ਹੁਣ ਫਿਰ ਮਿਲਕ ਸ਼ੇਕ ਪੀਣ ਲੱਗੇ ਆ। ਤੇ ਹਾਸਾ ਆਇਆ ਕਿਸੇ ਗੱਲ ਤੋਂ, ਚੱਲ ਗੱਲ ਤਾਂ ਨਹੀਂ ਆਪਾਂ ਦੱਸਦੇ। ਆਂਦਾ ਆਂਦਾ ਮੇਰੀ ਦੇ ਵਿੱਚ ਆਈਸਕ੍ਰੀਮ ਵੱਧ ਪਾ ਦੀ। ਜਾ ਯਾਰ, ਆਂਦਾ ਮੇਰੇ ਵਾਲੀ ਚ ਆਈਸਕ੍ਰੀਮ ਵੱਧ ਪਾ ਦੀ, ਵੀ ਅਸੀਂ ਭੈਣ ਚੋ ਅਸੀਂ ਅਸੀਂ ਬੰਦੇ ਨਹੀਂ ਦੱਸ ਯਾਰ, ਵੀ ਤੇਰੇ ਵਾਲੀ ਚ ਆਈਸਕ੍ਰੀਮ ਵੱਧ ਪਾ ਦੀ। ਲੈ ਦੱਸ, ਤੂੰ ਭੂਆ ਦਾ ਪੁੱਤ ਆ ਤੇ ਭਈਏ ਨੂੰ ਆਂਦਾ ਮੇਰੇ ਆਈਸਕ੍ਰੀਮ ਵੱਧ ਪਾ ਦੀ। ਅਖੇ ਮੈਂ ਸਾਡੀ ਕੋਈ ਇੱਜ਼ਤ ਹੀ ਨਹੀਂ ਗੀ। ਸਵਾਦ ਆ ਬਾਈ?
ਬਹੁਤ ਟੇਸਟੀ।
ਰਤਨਾ ਐ ਮਗਰ ਬੈਠਾ ਜਿਵੇਂ ਨਾ ਸ਼ੈਲਰ ਚ ਗੇੜਾ ਮਾਰ ਕੇ ਆਇਆ ਹੁੰਦਾ।
ਇਹ ਵੱਡਾ ਪ੍ਰਾਹੁਣਾ ਹੁੰਦਾ ਜਿਹੜਾ।
ਏ ਰੱਬਾ। ਲੋ ਵੀ ਅਸੀਂ ਪਹੁੰਚ ਗਏ ਘਰੇ। ਬੂਟਾ ਕੱਢਣ ਲੱਗਾ ਆਪਣੀ ਸਕਾਰਪੀਓ। ਬਾਏ। ਲਓ ਜੀ, ਚੱਲਿਆ, ਦੁੱਧ ਦਾ ਟਾਈਮ ਹੋ ਗਿਆ।